ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ, ਕਾਰਜਕਾਰੀ ਪ੍ਰਧਾਨ ਅ, Ashwani Sharma ਦੇ ਬ੍ਰਦਰ ਦੇ ਨਾਲ ਅਫਸੋਸ ਕਰਨ ਦੇ ਲਈ ਪੰਜਾਬ ਦੇ ਸਾਬਕਾ ਵਜ਼ੀਰ Ashwani Sekhri ਸਾਹਿਬ ਵੀ ਨੇ। ਤਾਂ ਸੇਖੜੀ ਸਾਹਿਬ, ਅ, ਕੀ ਕਹਿ- ਜਾਂਦੇ ਜਾਂਦੇ ਤੁਸੀਂ ਅਫਸੋਸ ਕਰਨ ਆਏ ਜੇ ਸ਼ਰਮਾ ਜੀ ਦੇ?
ਬੜਾ ਦੁੱਖ ਹੈ ਜੀ, ਆਪਣਾ ਸ਼ਰਮਾ ਜੀ ਦੇ ਬ੍ਰਦਰ ਦੀ ਡੈਥ ਹੋਈ ਹੈ, ਅਫਸੋਸ ਕਰਨ ਆਇਆ।
ਜੀ
ਸਾਰੇ ਸਾਰੇ ਸਮਾਜ 'ਚ ਦੁੱਖ ਹੈ ਇਸ ਚੀਜ਼ ਦਾ।
ਜੀ ਅ, ਅ, ਦੇਖੋ, ਤੁਸੀਂ ਤੇ ਇੱਕ ਜ਼ਿਲ੍ਹੇ ਦੇ ਜੇ ਇੱਕ ਪਰਿਵਾਰ ਸੀਗਾ, ਇਸ ਦੇ ਤੁਹਾਡਾ ਤੇ ਨਿੱਜੀ ਸੰਬੰਧ ਸੀਗੇ, ਕੀ ਕਹਿਣਾ, ਕਿੰਨਾ ਕੁ ਘੱਟ
ਵੈਰੀ ਸੌਰੀ। ਹਾਂਜੀ ਹਾਂ, ਨਹੀਂ, ਬਹੁਤ ਦੁੱਖ ਹੈ ਜੀ, ਸਾਨੂੰ ਸਭ ਨੂੰ ਬਹੁਤ ਦੁੱਖ ਹੈ ਜੀ, ਸਾਰੇ ਦੁੱਖ, ਇਸ ਲਈ ਸਭ ਜਣੇ ਚੱਲ ਕੇ ਆ ਰਹੇ।
ਜੀ। ਤਾਂ ਬਿਲਕੁਲ ਇਹ Ashwani Sekhri ਸਾਹਿਬ ਨੇ, ਅ, ਪ- ਜਿਹੜੇ ਬਟਾਲਾ ਤੋਂ ਕਈ ਵਾਰ ਵਿਧਾਇਕ ਰਹੇ। ਤਾਂ ਇਸ ਪਾਸੇ ਵੱਡਾ ਇਕੱਠ ਦੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਵੀ ਨੇ। ਸੰਧੂ ਸਾਹਿਬ, ਅ, ਕੀ ਜਾਂਦ- ਕੀ ਕਹਿਣਾ ਚਾਹੁੰਦੇ ਹੋ? ਅੰਮ੍ਰਿਤਸਰ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਇੱਥੇ ਅੱਜ ਅਫਸੋਸ ਕਰਨ ਸ਼ਰਮਾ ਜੀ ਦੇ ਜਿਹੜਾ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਹੈ ਜੀ।
ਦੇਖੋ, ਇੱਕ ਅਸ਼- ਅ, Ashwani Sharma ਜੀ ਇੱਕ ਭਾਰਤੀ ਜਨਤਾ ਪਾਰਟੀ ਦੇ ਬੜੇ ਲੋਕਪ੍ਰਿਯ ਨੇਤਾ ਨੇ, ਸਾਰੇ ਕਾਰਜਕਰਤਾ ਨਾਲ ਉਹਨਾਂ ਦਾ ਦਿਲ ਨਾਲ ਜੁੜੇ ਨੇ, ਸੋ ਨਿੱਜੀ ਸਬੰਧ ਨੇ ਉਹਨਾਂ ਦੇ, ਹਰ ਕਾਰਜਕਰਤਾ ਨੂੰ ਬਾਈ ਨੇਮ ਜਾਣਦੇ ਨੇ।
ਜੀ, ਨਿੱਜੀ ਸੰਬੰਧ ਵੀ ਨੇ।
ਅੱਜ ਬੜਾ ਦੁਖਦ ਹੈ ਜਿਹੜਾ ਉਹਨਾਂ ਦੇ ਜਿਹੜੇ ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਅ, ਵੱਡੇ ਭਾਈ ਸਾਹਿਬ ਦੇ ਜਿਹੜੇ ਅ, ਨਿਧਨ ਹੋਇਆ। ਸੋ ਅੱਜ ਸਾਰੇ ਪੰਜਾਬ ਚੋਂ ਕਾਰਜਕਰਤਾ ਇੱਥੇ ਆ ਰਹੇ ਉਹਨਾਂ ਨਾਲ ਅਫਸੋਸ ਕਰਨ।
ਸ਼ਰਮਾ ਅ, ਸੰਧੂ ਸਾਹਿਬ, ਤੁਸੀਂ ਇੱਕ ਹੋਰ ਗੱਲ ਵ- ਵੱਡੀ ਗੱਲ ਕੀਤੀ ਕਿ ਜਦੋਂ ਅ, ਉਹਨਾਂ ਦੀ ਅਗਵਾਈ 'ਚ ਜਦੋਂ ਕੰਮ ਕੀਤਾ, ਚਲੋ ਮ, ਭਾਰਤੀ ਜਨਤਾ ਪਾਰਟੀ ਕੰਮ ਇਸ ਤਰ੍ਹਾਂ ਕਰਦੀ, ਉਹ ਨਿੱਜੀ ਸੰਬੰਧ ਬਣਾਉਣ ਸਾਰਿਆਂ ਨਾਲ ਬਣਾਏ ਸੀ ਉਹਨਾਂ ਨੇ, ਇਸੇ ਕਰਕੇ ਅੱਜ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚੋਂ ਭਾਵੇਂ ਵੱਖ-ਵੱਖ ਤੋਂ ਆਉਂਦੇ, ਤੇ ਨਿੱਜੀ ਸੰਬੰਧ ਉਹਨਾਂ ਦੇ ਵ- ਕਾਫੀ ਲੋਕਾਂ ਦੇ ਨਾਲ।
ਹਾਂਜੀ, ਖਾਸ ਕਰਕੇ ਅੰਮ੍ਰਿਤਸਰ ਦੇ ਨਾਲ ਵੀ ਉਹਨਾਂ ਦਾ ਬਹੁਤ ਸੰਬੰਧ ਹੈ, ਹਰ ਹਰ ਕਾਰਜਕਰਤਾ ਨਾਲ ਉਹਨਾਂ ਦਾ ਦਿਲੀ ਪ੍ਰੇਮ ਹੈ ਔਰ ਸਾਰੇ ਕਾਰਜਕਰਤਾ ਅੱਜ ਅੰਮ੍ਰਿਤਸਰ ਤੋਂ ਵੀ ਬਹੁਤ ਅ, ਭਾਰੀ ਅ, ਸੰਖਿਆ ਨਾਲ ਆਏ ਆ ਉਹਨਾਂ ਨਾਲ ਅਫਸੋਸ ਜ਼ਾਹਿਰ ਕਰਨ ਵਾਸਤੇ।
ਅਫਸੋਸ ਕਰਦੇ। ਧੰਨਵਾਦ ਜੀ। ਤਾਂ ਸ- ਹਰਵਿੰਦਰ ਸਿੰਘ ਸੰਧੂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਅੰਮ੍ਰਿਤਸਰ ਦੇ। ਤਾਂ ਇਸ ਪਾਸੇ ਦੀਆਂ ਤਸਵੀਰਾਂ ਇੱਕ ਵਾਰੀ ਫਿਰ ਦੇਖ ਸਕਦੇ ਹੋ। ਦੱਸ ਦਿੰਨੇ ਆ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ, ਅ, ਮਨਪ੍ਰੀਤ ਬਾਦਲ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ, ਕੇਡੀ ਭੰਡਾਰੀ, ਤੀਕਸ਼ਣ ਸੂਦ, ਅਵਿਨਾਸ਼ ਰਾਏ ਖੰਨਾ, ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ, Ashwani Sekhri, ਇਕਬਾਲ ਸਿੰਘ ਲਾਲਪੁਰਾ ਅ, ਤੇ ਜਿਹੜੇ ਨੇ, ਮਾਸਟਰ ਮੋਹਨ ਲਾਲ, ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਅੱਜ ਇੱਥੇ ਪਹੁੰਚ ਰਹੇ ਨੇ। ਵਿਜੇ ਸਾਂਪਲਾ ਜੀ ਪਹੁੰਚੇ ਨੇ, ਅ, ਰਵੀ ਕਰਨ ਸਿੰਘ ਕਾਹਲੋਂ ਪਹੁੰਚੇ ਨੇ। ਇੱਥੇ ਗੱਲ ਕੀਤੀ ਜਾਵੇ ਅ, ਮਾਸਟਰ ਮੋਹਨ ਲਾਲ ਦਾ, ਬੋਨੀ ਅਜਨਾਲਾ, ਦਲਜੀਤ ਸਿੰਘ ਚੀਮਾ, ਤਾਂ ਹਰ ਅ, ਜਿਹੜੀ ਗੱਲ ਕੀਤੀ ਜਾਵੇ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਇਹ ਪੰਜਾਬ ਦੇ ਅ, ਜਿਹੜੇ ਸੀਨੀਅਰ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ Ashwani Sharma ਜੀ, ਉਹਨਾਂ ਦੇ ਨਾਲ ਅਫਸੋਸ ਕਰਨ ਦੇ ਲਈ ਇੱਥੇ ਪਹੁੰਚੇ ਨੇ ਤੇ dainiksavera ਦੇ ਜ਼ਰੀਏ ਵੀ ਉਹਨਾਂ ਨੇ ਜ਼ਰੂਰ ਜਿਹੜੀ ਸ਼ਰਧਾਂਜਲੀ ਜਿਹੜੀ ਭੇਟ ਕੀਤੀ ਹੈ ਅ, ਉਕਤ ਆਗੂਆਂ ਨੂੰ। ਔਰ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅੱਜ ਇੱਥੇ ਅ, dainiksavera ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਅ, ਜਿੱਥੇ ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਜਾਂ ਸਥਾਨਕ ਲੋਕ ਨੇ ਤਰਨ ਅ, ਗੁਰਦਾਸਪੁਰ ਦੇ, ਉਹ ਅਫਸੋਸ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ, ਕਾਰਜਕਾਰੀ ਪ੍ਰਧਾਨ ਅ, Ashwani Sharma ਦੇ ਬ੍ਰਦਰ ਦੇ ਨਾਲ ਅਫਸੋਸ ਕਰਨ ਦੇ ਲਈ ਪੰਜਾਬ ਦੇ ਸਾਬਕਾ ਵਜ਼ੀਰ Ashwani Sekhri ਸਾਹਿਬ ਵੀ ਨੇ। ਤਾਂ ਸੇਖੜੀ ਸਾਹਿਬ, ਅ, ਕੀ ਕਹਿ- ਜਾਂਦੇ ਜਾਂਦੇ ਤੁਸੀਂ ਅਫਸੋਸ ਕਰਨ ਆਏ ਜੇ ਸ਼ਰਮਾ ਜੀ ਦੇ?
ਬੜਾ ਦੁੱਖ ਹੈ ਜੀ, ਆਪਣਾ ਸ਼ਰਮਾ ਜੀ ਦੇ ਬ੍ਰਦਰ ਦੀ ਡੈਥ ਹੋਈ ਹੈ, ਅਫਸੋਸ ਕਰਨ ਆਇਆ।
ਜੀ
ਸਾਰੇ ਸਾਰੇ ਸਮਾਜ 'ਚ ਦੁੱਖ ਹੈ ਇਸ ਚੀਜ਼ ਦਾ।
ਜੀ ਅ, ਅ, ਦੇਖੋ ਤੁਸੀਂ ਤੇ ਇੱਕ ਜ਼ਿਲ੍ਹੇ ਦੇ ਜੇ ਇੱਕ ਪਰਿਵਾਰ ਸੀਗਾ, ਇਸ ਦੇ ਤੁਹਾਡਾ ਤੇ ਨਿੱਜੀ ਸੰਬੰਧ ਸੀਗੇ, ਕੀ ਕਹਿਣਾ, ਕਿੰਨਾ ਕੁ ਘਾਟਾ
ਵੈਰੀ ਹਾਂਜੀ ਹਾਂਜੀ ਨਹੀਂ, ਬਹੁਤ ਦੁੱਖ ਹੈ ਜੀ ਸਾਨੂੰ ਸਭ ਨੂੰ, ਬਹੁਤ ਦੁੱਖ ਹੈ ਜੀ, ਸਾਰੇ ਦੁੱਖ, ਇਸੇ ਲਈ ਸਭ ਜਣੇ ਚੱਲ ਕੇ ਆ ਰਹੇ ਸੀ।
ਜੀ। ਤਾਂ ਬਿਲਕੁਲ ਇਹ Ashwani Sekhri ਸਾਹਿਬ ਨੇ ਅ, ਪ- ਜਿਹੜੇ ਬਟਾਲਾ ਤੋਂ ਕਈ ਵਾਰ ਵਿਧਾਇਕ ਰਹੇ। ਤਾਂ ਇਸ ਪਾਸੇ ਵੱਡਾ ਇਕੱਠ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਵੀ ਨੇ। ਸੰਧੂ ਸਾਹਿਬ, ਅ, ਕੀ ਜਾਂਦ- ਕੀ ਕਹਿਣਾ ਚਾਹੁੰਦੇ ਹੋ? ਅੰਮ੍ਰਿਤਸਰ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਇੱਥੇ ਅੱਜ ਅਫਸੋਸ ਕਰਨ ਸ਼ਰਮਾ ਜੀ ਦੇ ਜਿਹੜਾ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਹੈ ਜੀ।
ਦੇਖੋ, ਇੱਕ ਅਸ਼- ਅ, Ashwani Sharma ਜੀ ਇੱਕ ਭਾਰਤੀ ਜਨਤਾ ਪਾਰਟੀ ਦੇ ਬੜੇ ਲੋਕਪ੍ਰਿਯ ਨੇਤਾ ਨੇ, ਸਾਰੇ ਕਾਰਜਕਰਤਾ ਨਾਲ ਉਹਨਾਂ ਦਾ ਦਿਲ ਨਾਲ ਜੁੜੇ ਨੇ, ਸੋ ਨਿੱਜੀ ਸਬੰਧ ਨੇ ਉਹਨਾਂ ਦੇ, ਹਰ ਕਾਰਜਕਰਤਾ ਨੂੰ ਬਾਈ ਨੇਮ ਜਾਣਦੇ ਨੇ।
ਜੀ, ਨਿੱਜੀ ਸੰਬੰਧ ਵੀ ਨੇ।
ਅੱਜ ਬੜਾ ਦੁਖਦ ਜਿਹੜਾ ਉਹਨਾਂ ਦੇ ਜਿਹੜੇ ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਅ, ਵੱਡੇ ਭਾਈ ਸਾਹਿਬ ਦੀ ਜਿਹੜੀ ਅ, ਨਿਧਨ ਹੋਇਆ। ਸੋ ਅੱਜ ਸਾਰੇ punjab ਚੋਂ ਕਾਰਜਕਰਤਾ ਇੱਥੇ ਆ ਰਹੇ ਉਹਨਾਂ ਦਾ ਅਫਸੋਸ ਕਰਨ।
ਸ਼ਰਮਾ ਅ, ਸੰਧੂ ਸਾਹਿਬ, ਤੁਸੀਂ ਇੱਕ ਹੋਰ ਗੱਲ ਵ- ਵੱਡੀ ਗੱਲ ਕੀਤੀ ਕਿ ਜਦੋਂ ਅ, ਉਹਨਾਂ ਦੀ ਅਗਵਾਈ 'ਚ ਜਦੋਂ ਕੰਮ ਕੀਤਾ, ਚਲੋ ਮ, ਭਾਰਤੀ ਜਨਤਾ ਪਾਰਟੀ ਕੰਮ ਇਸ ਤਰ੍ਹਾਂ ਕਰਦੀ, ਉਹ ਨਿੱਜੀ ਸੰਬੰਧ ਬਣਾਉਣ ਸਾਰਿਆਂ ਨਾਲ ਬਣਾਏ ਸੀ ਉਹਨਾਂ ਨੇ, ਇਸੇ ਕਰਕੇ ਅੱਜ ਪੂਰੇ punjab ਦੇ ਕੋਨੇ-ਕੋਨੇ 'ਚੋਂ ਭਾਵੇਂ ਵੱਖ-ਵੱਖ ਤੋਂ ਆਉਂਦੇ ਤੇ ਨਿੱਜੀ ਸੰਬੰਧ ਉਹਨਾਂ ਦੇ ਵ- ਕਾਫੀ ਲੋਕਾਂ ਦੇ ਨਾਲ।
ਹਾਂਜੀ, ਖਾਸ ਕਰਕੇ ਅੰਮ੍ਰਿਤਸਰ ਦੇ ਨਾਲ ਵੀ ਉਹਨਾਂ ਦਾ ਬਹੁਤ ਸਬੰਧ ਹੈ, ਹਰ ਹਰ ਕਾਰਜਕਰਤਾ ਨਾਲ ਉਹਨਾਂ ਦਾ ਦਿਲੀ ਪ੍ਰੇਮ ਹੈ ਔਰ ਸਾਰੇ ਕਾਰਜਕਰਤਾ ਅੱਜ ਅੰਮ੍ਰਿਤਸਰ ਤੋਂ ਵੀ ਬਹੁਤ ਅ, ਭਾਰੀ ਅ, ਸੰਖਿਆ ਨਾਲ ਆਏ ਉਹਨਾਂ ਨਾਲ ਅਫਸੋਸ ਜ਼ਾਹਿਰ ਕਰਨ ਵਾਸਤੇ।
ਅਫਸੋਸ ਕਰਦੇ। ਧੰਨਵਾਦ ਜੀ। ਤਾਂ ਸ- ਹਰਵਿੰਦਰ ਸਿੰਘ ਸੰਧੂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਅੰਮ੍ਰਿਤਸਰ ਦੇ। ਤਾਂ ਇਸ ਪਾਸੇ ਦੀਆਂ ਤਸਵੀਰਾਂ ਇੱਕ ਵਾਰੀ ਫਿਰ ਦੇਖ ਸਕਦੇ ਹੋ। ਦੱਸ ਦਿੰਨੇ ਆ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ, ਅ, ਮਨਪ੍ਰੀਤ ਬਾਦਲ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ, ਕੇਡੀ ਭੰਡਾਰੀ, ਤੀਕਸ਼ਣ ਸੂਦ, ਅਵਿਨਾਸ਼ ਰਾਏ ਖੰਨਾ, ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ, Ashwani Sekhri, ਇਕਬਾਲ ਸਿੰਘ ਲਾਲਪੁਰਾ ਅ, ਤੇ ਜਿਹੜੇ ਨੇ ਮਾਸਟਰ ਮੋਹਨ ਲਾਲ, ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਅੱਜ ਇੱਥੇ ਪਹੁੰਚ ਰਹੇ ਨੇ। ਵਿਜੇ ਸਾਂਪਲਾ ਜੀ ਪਹੁੰਚੇ ਨੇ, ਅ, ਰਵੀ ਕਰਨ ਸਿੰਘ ਕਾਹਲੋਂ ਪਹੁੰਚੇ ਨੇ। ਇੱਥੇ ਗੱਲ ਕੀਤੀ ਜਾਵੇ ਅ, ਮਾਸਟਰ ਮੋਹਨ ਲਾਲ ਦਾ, ਬੋਨੀ ਅਜਨਾਲਾ, ਦਲਜੀਤ ਸਿੰਘ ਚੀਮਾ, ਤਾਂ ਹਰ ਅ, ਜਿਹੜੀ ਗੱਲ ਕੀਤੀ ਜਾਵੇ punjab ਦੇ ਹਰ ਕੋਨੇ ਦੇ ਵਿੱਚੋਂ ਇਹ punjab ਦੇ ਅ, ਜਿਹੜੇ ਸੀਨੀਅਰ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ Ashwani Sharma ਜੀ, ਉਹਨਾਂ ਦੇ ਨਾਲ ਅਫਸੋਸ ਕਰਨ ਦੇ ਲਈ ਇੱਥੇ ਪਹੁੰਚੇ ਨੇ ਤੇ dainiksavera ਦੇ ਜ਼ਰੀਏ ਵੀ ਉਹਨਾਂ ਨੇ ਜ਼ਰੂਰ ਜਿਹੜੀ ਸ਼ਰਧਾਂਜਲੀ ਜਿਹੜੀ ਭੇਟ ਕੀਤੀ ਹੈ ਅ, ਉਕਤ ਆਗੂਆਂ ਨੂੰ। ਔਰ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅੱਜ ਇੱਥੇ ਅ, dainiksavera ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਅ, ਜਿੱਥੇ ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਜਾਂ ਸਥਾਨਕ ਲੋਕ ਨੇ ਤਰਨ ਅ, ਗੁਰਦਾਸਪੁਰ ਦੇ, ਉਹ ਅਫਸੋਸ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ, ਕਾਰਜਕਾਰੀ ਪ੍ਰਧਾਨ ਅ, Ashwani Sharma ਦੇ ਬ੍ਰਦਰ ਦੇ ਨਾਲ ਅਫਸੋਸ ਕਰਨ ਦੇ ਲਈ punjab ਦੇ ਸਾਬਕਾ ਵਜ਼ੀਰ Ashwani Sekhri ਸਾਹਿਬ ਵੀ ਨੇ। ਤਾਂ ਸੇਖੜੀ ਸਾਹਿਬ, ਅ, ਕੀ ਕਹਿ- ਜਾਂਦੇ ਜਾਂਦੇ ਤੁਸੀਂ ਅਫਸੋਸ ਕਰਨ ਆਏ ਜੇ ਸ਼ਰਮਾ ਜੀ ਦੇ?
ਬੜਾ ਦੁੱਖ ਹੈ ਜੀ, ਆਪਣਾ ਸ਼ਰਮਾ ਜੀ ਦੇ ਬ੍ਰਦਰ ਦੀ ਡੈਥ ਹੋਈ ਹੈ, ਅਫਸੋਸ ਕਰਨ ਆਇਆ।
ਜੀ
ਸਾਰੇ ਸਾਰੇ ਸਮਾਜ 'ਚ ਦੁੱਖ ਹੈ ਇਸ ਚੀਜ਼ ਦਾ।
ਜੀ।
ਵੈਰੀ।
ਦੇਖੋ, ਤੁਸੀਂ ਤੇ ਇੱਕ ਜ਼ਿਲ੍ਹੇ ਦੇ ਜੇ ਇੱਕ ਪਰਿਵਾਰ ਸੀਗਾ, ਇਸ ਦੇ ਤੁਹਾਡਾ ਤੇ ਨਿੱਜੀ ਸੰਬੰਧ ਸੀਗੇ, ਕੀ ਕਹਿਣਾ, ਕਿੰਨਾ ਕੁ ਘੱਟ
ਹਾਂਜੀ ਹਾਂਜੀ। ਨਹੀਂ, ਬਹੁਤ ਦੁੱਖ ਹੈ ਜੀ ਸਾਨੂੰ ਸਭ ਨੂੰ, ਬਹੁਤ ਦੁੱਖ ਹੈ ਜੀ, ਸਾਰੇ ਦੁੱਖ। ਇਸੇ ਲਈ ਸਭ ਜਣੇ ਚੱਲ ਕੇ ਆ ਰਹੇ।
ਜੀ? ਤਾਂ ਬਿਲਕੁਲ ਇਹ Ashwani Sekhri ਸਾਹਿਬ ਨੇ, ਜਿਹੜੇ ਬਟਾਲਾ ਤੋਂ ਕਈ ਵਾਰ ਵਿਧਾਇਕ ਰਹੇ। ਤਾਂ ਇਸ ਪਾਸੇ ਵੱਡਾ ਇਕੱਠ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਵੀ ਨੇ। ਸੰਧੂ ਸਾਹਿਬ, ਕੀ ਕੀ ਕਹਿਣਾ ਚਾਹੁੰਦੇ ਹੋ? ਅੰਮ੍ਰਿਤਸਰ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਇੱਥੇ ਅੱਜ ਅਫਸੋਸ ਕਰਨ ਸ਼ਰਮਾ ਜੀ ਦੇ ਜਿਹੜਾ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਹੈ ਜੀ।
ਦੇਖੋ, ਇੱਕ Ashwani Sharma ਜੀ ਇੱਕ ਭਾਰਤੀ ਜਨਤਾ ਪਾਰਟੀ ਦੇ ਬੜੇ ਲੋਕਪ੍ਰਿਯ ਨੇਤਾ ਨੇ, ਸਾਰੇ ਕਾਰਜਕਰਤਾ ਨਾਲ ਉਹਨਾਂ ਦਾ ਦਿਲ ਨਾਲ ਜੁੜੇ ਨੇ, ਸੋ ਨਿੱਜੀ ਸਬੰਧ ਨੇ ਉਹਨਾਂ ਦੇ, ਹਰ ਕਾਰਜਕਰਤਾ ਨੂੰ ਬਾਈ ਨੇਮ ਜਾਣਦੇ ਨੇ।
ਜੀ, ਨਿੱਜੀ ਸੰਬੰਧ ਵੀ ਨੇ।
ਅੱਜ ਬੜਾ ਦੁਖਦ ਜਿਹੜਾ ਉਹਨਾਂ ਦੇ ਜਿਹੜੇ ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਡੇ ਭਾਈ ਸਾਹਿਬ ਦੇ ਜਿਹੜੇ ਨਿਧਨ ਹੋਇਆ। ਸੋ ਅੱਜ ਸਾਰੇ punjab ਚੋਂ ਕਾਰਜਕਰਤਾ ਇੱਥੇ ਆ ਰਹੇ ਉਹਨਾਂ ਨਾਲ ਅਫਸੋਸ ਕਰਨ।
ਸ਼ਰਮਾ ਸੰਧੂ ਸਾਹਿਬ, ਤੁਸੀਂ ਇੱਕ ਹੋਰ ਗੱਲ ਵੱਡੀ ਗੱਲ ਕੀਤੀ ਕਿ ਜਦੋਂ ਉਹਨਾਂ ਦੀ ਅਗਵਾਈ 'ਚ ਜਦੋਂ ਕੰਮ ਕੀਤਾ, ਚਲੋ ਭਾਰਤੀ ਜਨਤਾ ਪਾਰਟੀ ਕੰਮ ਇਸ ਤਰ੍ਹਾਂ ਕਰਦੀ, ਉਹ ਨਿੱਜੀ ਸੰਬੰਧ ਬਣਾਉਣ ਸਾਰਿਆਂ ਨਾਲ ਬਣਾਏ ਸੀ ਉਹਨਾਂ ਨੇ, ਇਸੇ ਕਰਕੇ ਅੱਜ ਪੂਰੇ punjab ਦੇ ਕੋਨੇ-ਕੋਨੇ 'ਚੋਂ ਭਾਵੇਂ ਵੱਖ-ਵੱਖ ਤੋਂ ਆਉਂਦੇ, ਨਿੱਜੀ ਸੰਬੰਧ ਉਹਨਾਂ ਦੇ ਕਾਫੀ ਲੋਕਾਂ ਦੇ ਨਾਲ।
ਹਾਂਜੀ, ਖਾਸ ਕਰਕੇ ਅੰਮ੍ਰਿਤਸਰ ਦੇ ਨਾਲ ਵੀ ਉਹਨਾਂ ਦਾ ਬਹੁਤ ਸਬੰਧ ਹੈ, ਹਰ ਹਰ ਕਾਰਜਕਰਤਾ ਨਾਲ ਉਹਨਾਂ ਦਾ ਦਿਲੀ ਪ੍ਰੇਮ ਹੈ ਔਰ ਸਾਰੇ ਕਾਰਜਕਰਤਾ ਅੱਜ ਅੰਮ੍ਰਿਤਸਰ ਤੋਂ ਵੀ ਬਹੁਤ ਭਾਰੀ ਸੰਖਿਆ ਨਾਲ ਆਏ ਉਹਨਾਂ ਨਾਲ ਅਫਸੋਸ ਜ਼ਾਹਿਰ ਕਰਨ ਵਾਸਤੇ।
ਅਫਸੋਸ ਕਰਦੇ। ਧੰਨਵਾਦ ਜੀ। ਤਾਂ ਹਰਵਿੰਦਰ ਸਿੰਘ ਸੰਧੂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਅੰਮ੍ਰਿਤਸਰ ਦੇ। ਤਾਂ ਇਸ ਪਾਸੇ ਦੀਆਂ ਤਸਵੀਰਾਂ ਇੱਕ ਵਾਰੀ ਫਿਰ ਦੇਖ ਸਕਦੇ ਹੋ। ਦੱਸ ਦਿੰਨੇ ਆ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ, ਮਨਪ੍ਰੀਤ ਬਾਦਲ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ, ਕੇਡੀ ਭੰਡਾਰੀ, ਤੀਕਸ਼ਣ ਸੂਦ, ਅਵਿਨਾਸ਼ ਰਾਏ ਖੰਨਾ, ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ, Ashwani Sekhri, ਇਕਬਾਲ ਸਿੰਘ ਲਾਲਪੁਰਾ ਜਿਹੜੇ ਨੇ, ਮਾਸਟਰ ਮੋਹਨ ਲਾਲ, ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਅੱਜ ਇੱਥੇ ਪਹੁੰਚ ਰਹੇ ਨੇ। ਵਿਜੇ ਸਾਂਪਲਾ ਜੀ ਪਹੁੰਚੇ ਨੇ, ਰਵੀ ਕਰਨ ਸਿੰਘ ਕਾਲੋਂ ਪਹੁੰਚੇ ਨੇ। ਇੱਥੇ ਗੱਲ ਕੀਤੀ ਜਾਵੇ ਮਾਸਟਰ ਮੋਹਨ ਲਾਲ ਦਾ, ਬੋਨੀ ਅਜਨਾਲਾ, ਦਲਜੀਤ ਸਿੰਘ ਚੀਮਾ, ਤਾਂ ਹਰ ਜਿਹੜੀ ਗੱਲ ਕੀਤੀ ਜਾਵੇ punjab ਦੇ ਹਰ ਕੋਨੇ ਦੇ ਵਿੱਚੋਂ ਇਹ punjab ਦੇ ਜਿਹੜੇ ਸੀਨੀਅਰ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ Ashwani Sharma ਜੀ, ਉਹਨਾਂ ਦੇ ਨਾਲ ਅਫਸੋਸ ਕਰਨ ਦੇ ਲਈ ਇੱਥੇ ਪਹੁੰਚੇ ਨੇ। ਤੇ DainikSavera ਦੇ ਜ਼ਰੀਏ ਵੀ ਉਹਨਾਂ ਨੇ ਜ਼ਰੂਰ ਜਿਹੜੀ ਸ਼ਰਧਾਂਜਲੀ ਜਿਹੜੀ ਭੇਟ ਕੀਤੀ ਹੈ ਉਕਤ ਆਗੂਆਂ ਨੂੰ। ਔਰ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅੱਜ ਇੱਥੇ DainikSavera ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਜਾਂ ਸਥਾਨਕ ਲੋਕ ਨੇ ਤਰਨ ਗੁਰਦਾਸਪੁਰ ਦੇ, ਉਹ ਅਫਸੋਸ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਸੂਬਾਈ ਪ੍ਰਧਾਨ, ਕਾਰਜਕਾਰੀ ਪ੍ਰਧਾਨ Ashwani Sharma ਦੇ ਬ੍ਰਦਰ ਦੇ ਨਾਲ ਅਫਸੋਸ ਕਰਨ ਦੇ ਲਈ punjab ਦੇ ਸਾਬਕਾ ਵਜ਼ੀਰ Ashwani Sekhri ਸਾਹਿਬ ਵੀ ਨੇ। ਤਾਂ Sekhri ਸਾਹਿਬ, ਕੀ ਜਾਂਦੇ ਜਾਂਦੇ ਤੁਸੀਂ ਅਫਸੋਸ ਕਰਨ ਆਏ ਜੇ ਸ਼ਰਮਾ ਜੀ ਦੇ?
ਬੜਾ ਦੁੱਖ ਹੈ ਜੀ, ਆਪਣਾ ਸ਼ਰਮਾ ਜੀ ਦੇ ਬ੍ਰਦਰ ਦੀ ਡੈਥ ਹੋਈ ਹੈ, ਅਫਸੋਸ ਕਰਨ ਆਇਆ।
ਜੀ
ਸਾਰੇ ਸਾਰੇ ਸਮਾਜ 'ਚ ਦੁੱਖ ਹੈ ਇਸ ਚੀਜ਼ ਦਾ।
ਜੀ ਦੇਖੋ, ਤੁਸੀਂ ਤੇ ਇੱਕ ਜ਼ਿਲ੍ਹੇ ਦੇ ਜੇ ਇੱਕ ਪਰਿਵਾਰ ਸੀਗਾ, ਇਸ ਦੇ ਤੁਹਾਡਾ ਤੇ ਨਿੱਜੀ ਸੰਬੰਧ ਸੀਗੇ, ਕੀ ਕਹਿਣਾ, ਕਿੰਨਾ ਕੁ ਘੱਟ
ਵੈਰੀ ਸੌਰੀ। ਹਾਂਜੀ ਹਾਂਜੀ। ਨਹੀਂ, ਬਹੁਤ ਦੁੱਖ ਹੈ ਜੀ ਸਾਨੂੰ ਸਭ ਨੂੰ, ਬਹੁਤ ਦੁੱਖ ਹੈ ਜੀ, ਸਾਰੇ ਦੁੱਖ। ਇਸੇ ਲਈ ਸਭ ਜਣੇ ਚੱਲ ਕੇ ਆ ਰਹੇ।
ਜੀ? ਤਾਂ ਬਿਲਕੁਲ ਇਹ Ashwani Sekhri ਸਾਹਿਬ ਨੇ, ਜਿਹੜੇ ਬਟਾਲਾ ਤੋਂ ਕਈ ਵਾਰ ਵਿਧਾਇਕ ਰਹੇ। ਤਾਂ ਇਸ ਪਾਸੇ ਵੱਡਾ ਇਕੱਠ ਦੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਵੀ ਨੇ। ਸੰਧੂ ਸਾਹਿਬ, ਕੀ ਕੀ ਕਹਿਣਾ ਚਾਹੁੰਦੇ ਹੋ? ਅੰਮ੍ਰਿਤਸਰ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਇੱਥੇ ਅੱਜ ਅਫਸੋਸ ਕਰਨ ਸ਼ਰਮਾ ਜੀ ਦੇ ਜਿਹੜਾ ਉਹਨਾਂ ਦੇ ਬ੍ਰਦਰ ਦੀ ਡੈਥ ਹੋਈ ਹੈ ਜੀ।
ਦੇਖੋ, ਇੱਕ Ashwani Sharma ਜੀ ਇੱਕ ਭਾਰਤੀ ਜਨਤਾ ਪਾਰਟੀ ਦੇ ਬੜੇ ਲੋਕਪ੍ਰਿਯ ਨੇਤਾ ਨੇ, ਸਾਰੇ ਕਾਰਜਕਰਤਾ ਨਾਲ ਉਹਨਾਂ ਦਾ ਦਿਲ ਨਾਲ ਜੁੜੇ ਨੇ, ਸੋ ਨਿੱਜੀ ਸਬੰਧ ਨੇ ਉਹਨਾਂ ਦੇ, ਹਰ ਕਾਰਜਕਰਤਾ ਨੂੰ ਬਾਈ ਨੇਮ ਜਾਣਦੇ ਨੇ।
ਜੀ, ਨਿੱਜੀ ਸੰਬੰਧ ਵੀ ਨੇ।
ਅੱਜ ਬੜਾ ਦੁਖਦ ਜਿਹੜਾ ਉਹਨਾਂ ਦੇ ਜਿਹੜੇ ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਡੇ ਭਾਈ ਸਾਹਿਬ ਦੀ ਜਿਹੜੀ ਨਿਧਨ ਹੋਇਆ। ਸੋ ਅੱਜ ਸਾਰੇ ਪੰਜਾਬ ਚੋਂ ਕਾਰਜਕਰਤਾ ਇੱਥੇ ਆ ਰਹੇ ਉਹਨਾਂ ਨਾਲ ਅਫਸੋਸ ਕਰਨ।
ਸ਼ਰਮਾ ਸੰਧੂ ਸਾਹਿਬ, ਤੁਸੀਂ ਇੱਕ ਹੋਰ ਗੱਲ ਵੱਡੀ ਗੱਲ ਕੀਤੀ ਕਿ ਜਦੋਂ ਉਹਨਾਂ ਦੀ ਅਗਵਾਈ 'ਚ ਜਦੋਂ ਕੰਮ ਕੀਤਾ, ਚਲੋ ਭਾਰਤੀ ਜਨਤਾ ਪਾਰਟੀ ਕੰਮ ਇਸ ਤਰ੍ਹਾਂ ਕਰਦੀ, ਉਹ ਨਿੱਜੀ ਸੰਬੰਧ ਬਣਾਉਣ ਸਾਰਿਆਂ ਨਾਲ ਬਣਾਏ ਸੀ ਉਹਨਾਂ ਨੇ, ਇਸੇ ਕਰਕੇ ਅੱਜ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚੋਂ ਭਾਵੇਂ ਵੱਖ-ਵੱਖ ਤੋਂ ਆਉਂਦੇ, ਨਿੱਜੀ ਸੰਬੰਧ ਉਹਨਾਂ ਦੇ ਕਾਫੀ ਲੋਕਾਂ ਦੇ ਨਾਲ।
ਹਾਂਜੀ, ਖਾਸ ਕਰਕੇ ਅੰਮ੍ਰਿਤਸਰ ਦੇ ਨਾਲ ਵੀ ਉਹਨਾਂ ਦਾ ਬਹੁਤ ਸੰਬੰਧ ਹੈ, ਹਰ ਹਰ ਕਾਰਜਕਰਤਾ ਨਾਲ ਉਹਨਾਂ ਦਾ ਦਿਲੀ ਪ੍ਰੇਮ ਹੈ ਔਰ ਸਾਰੇ ਕਾਰਜਕਰਤਾ ਅੱਜ ਅੰਮ੍ਰਿਤਸਰ ਤੋਂ ਵੀ ਬਹੁਤ ਭਾਰੀ ਸੰਖਿਆ ਨਾਲ ਆਏ ਉਹਨਾਂ ਨਾਲ ਅਫਸੋਸ ਜ਼ਾਹਿਰ ਕਰਨ ਵਾਸਤੇ।
ਅਫਸੋਸ ਕਰਦੇ। ਧੰਨਵਾਦ ਜੀ। ਤਾਂ ਹਰਵਿੰਦਰ ਸਿੰਘ ਸੰਧੂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਅੰਮ੍ਰਿਤਸਰ ਦੇ। ਤਾਂ ਇਸ ਪਾਸੇ ਦੀਆਂ ਤਸਵੀਰਾਂ ਇੱਕ ਵਾਰੀ ਫਿਰ ਦੇਖ ਸਕਦੇ ਹੋ। ਦੱਸ ਦਿੰਨੇ ਆ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ, ਮਨਪ੍ਰੀਤ ਬਾਦਲ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ, ਕੇਡੀ ਭੰਡਾਰੀ, ਤੀਕਸ਼ਣ ਸੂਦ, ਅਵਿਨਾਸ਼ ਰਾਏ ਖੰਨਾ, ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ, Ashwani Sekhri, ਇਕਬਾਲ ਸਿੰਘ ਲਾਲਪੁਰਾ ਜਿਹੜੇ ਨੇ, ਮਾਸਟਰ ਮੋਹਨ ਲਾਲ, ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਅੱਜ ਇੱਥੇ ਪਹੁੰਚ ਰਹੇ ਨੇ। ਵਿਜੇ ਸਾਂਪਲਾ ਜੀ ਪਹੁੰਚੇ ਨੇ, ਰਵੀ ਕਰਨ ਸਿੰਘ ਕਾਲੋਂ ਪਹੁੰਚੇ ਨੇ। ਇੱਥੇ ਗੱਲ ਕੀਤੀ ਜਾਵੇ ਮਾਸਟਰ ਮੋਹਨ ਲਾਲ ਦਾ, ਬੋਨੀ ਅਜਨਾਲਾ, ਦਲਜੀਤ ਸਿੰਘ ਚੀਮਾ, ਤਾਂ ਹਰ ਜਿਹੜੀ ਗੱਲ ਕੀਤੀ ਜਾਵੇ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਇਹ ਪੰਜਾਬ ਦੇ ਜਿਹੜੇ ਸੀਨੀਅਰ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ Ashwani Sharma ਜੀ, ਉਹਨਾਂ ਦੇ ਨਾਲ ਅਫਸੋਸ ਕਰਨ ਦੇ ਲਈ ਇੱਥੇ ਪਹੁੰਚੇ ਨੇ ਤੇ dainiksavera ਦੇ ਜ਼ਰੀਏ ਵੀ ਉਹਨਾਂ ਨੇ ਜ਼ਰੂਰ ਜਿਹੜੀ ਸ਼ਰਧਾਂਜਲੀ ਜਿਹੜੀ ਭੇਟ ਕੀਤੀ ਹੈ ਉਕਤ ਆਗੂਆਂ ਨੂੰ। ਔਰ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅੱਜ ਇੱਥੇ dainiksavera ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇਹ ਤਮਾਮ ਆਗੂ ਸਾਹਿਬਾਨ ਜਿਹੜੇ ਨੇ ਜਾਂ ਸਥਾਨਕ ਲੋਕ ਨੇ ਤਰਨ ਗੁਰਦਾਸਪੁਰ ਦੇ, ਉਹ ਅਫਸੋਸ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ।